ਨਗਦ ਕੈਸ਼ ਦਾ ਹੈ।
ਨਗਦ ਕੈਸ਼ ਦਾ ਜੀ।
ਹਨਾ, ਕੋਈ ਇਹਦੇ ਉੱਪਰ ਲੋਨ ਨਹੀਂ?
ਕੋਈ ਲੋਨ ਨਹੀਂ ਹੈ।
ਹੁਣ ਜੇ ਕਿਸੇ ਸੱਜਣ ਨੇ ਲੋਨ ਕਰਵਾਉਣਾ ਹੋਇਆ, ਉਹ ਹੋ ਵੀ ਜਾਊਗਾ?
ਹੋ ਵੀ ਜਾਊਗਾ ਜੀ।
ਚੱਲਿਆ ਹੋਇਆ ਇਹ 500 ਘੰਟੇ।
500 ਘੰਟੇ ਚੱਲਿਆ ਵਾ। ਇਹ ਅਸੀਂ ਲਿਆ ਤਾਂ ਆਪਣੇ ਕੰਮ ਵਾਸਤੇ।
ਤੁਹਾਡੇ ਆਪਣੇ ਕੰਮ ਵਾਸਤੇ?
ਹਾਂ, ਮੈਂ ਕਿਹਾ ਲੇਬਰ ਸਾਨੂੰ ਮਿਲਦੀ ਨਹੀਂ ਤੀ ਤੇ ਮੈਂ ਕਿਹਾ ਅਸੀਂ ਆਪਣੇ ਆਪ ਹੀ ਮਸ਼ੀਨ ਚਲਾਇਆ ਕਰਾਂਗੇ।
ਹਾਂਜੀ, ਓਕੇ,
ਤੇ ਸਾਡੇ ਲਾਗੇ ਏਰੀਆ ਬੂਟਾ, ਸਾਡੇ ਸਾਰੇ ਏਰੀਏ 'ਚ ਫੁੱਲ ਬੂਟਾ ਲੱਗਿਆ ਵਾ।
ਠੀਕ ਹੈ ਜੀ।
ਇਹ ਬੂਟਿਆਂ 'ਚ ਮਸ਼ੀਨ ਚੱਲਣੀ ਨਹੀਂ, ਕਿਉਂਕਿ 15-20 ਫੁੱਟ ਇਸ ਮਸ਼ੀਨ ਦੀ ਲੈਂਥ ਹੈ।
ਚੱਲਣੀ ਨਹੀਂ, ਹਨਾ।
ਇਹ ਹਲਕੇ ਵੀ ਲੱਗਦੇ ਤੇ ਮੈਂ ਕਿਹਾ ਜੀ ਕੋਈ ਇੰਨਾ ਤਕੜਾ ਸਾਰਾ ਇਹ ਤੇ ਮਸ਼ੀਨ ਡਿਪੈਂਡ ਰਹਿਣੀ ਹੈ, ਇਹਦੇ ਤੇ ਮਸ਼ੀਨ ਚੱਲਣੀ ਹੈ, ਤੇ ਅਸੀਂ ਹੈਵੀ ਲਵਾਏ ਵੇ ਆ ਇਹ ਸਾਰਾ।
ਅੱਛਾ, ਬਿਲਕੁਲ। ਦੇਖ ਧਰਮਿਆ, ਬਾਈ ਹੋਰਾਂ ਨੇ, ਤੂੰ ਸੋਚ ਦੇਖ, ਬਾਕਮਾਲ ਸੋਚ ਹੈ, ਕਿਉਂਕਿ ਜਿਹੜਾ ਸਾਰਾ ਵਜਨ ਟਰੈਕਟਰ ਦੇ ਉੱਪਰ ਹੈ ਨਾ, ਹੇਠਾਂ ਡਰਾਈਵਰ ਵੀ ਬੈਠਾ ਯਾਰ, ਵੀ ਰਿਸਕ ਤੋਂ ਹਨਾ, ਜਿਵੇਂ ਕਹਿੰਦੀ ਰਿਸਕ ਨਹੀਂ ਲਿਆ ਹਨਾ, ਵੀ ਮਤਲਬ ਪੈਸੇ ਵੱਧ ਲਾਤੇ, ਪਤਲੇ ਜੱਕਾਂ ਦੀ ਥਾਂ ਤੇ ਮੋਟੇ ਲਵਾਤੇ, ਕਿਉਂਕਿ ਵਜਨ ਵੀ ਇਹਦੇ ਉੱਪਰ ਹੀ ਰਹਿਣਾ ਹਨਾ।
ਇਹ ਉੱਪਰ ਦਾ ਜੀ। ਇਹ ਰਿਕਸ ਨਹੀਂ ਲਿਆ। ਪੈਸੇ ਵੱਧ ਲਾਤੇ ਜੀ, ਪੈਸੇ ਵੱਧ ਲਾਤੇ। ਹਾਂ, ਮੋਟੇ ਲਾ, ਵਜਨ ਵੀ ਇਹਦੇ ਉੱਪਰ ਰਹਿਣਾ ਹੈ।
ਡਰਾਈਵਰ ਨੇ ਹੇਠਾਂ ਬੈਠਣਾ, ਦੇਖ ਲਓ ਵੀ ਇਹ ਉਧਰ ਵੀ ਗਿਰ ਸਕਦੀ ਸੀ, ਉਧਰ ਵੀ ਗਿਰ ਸਕਦੀ ਸੀ।
ਹਾਂ, ਇੱਧਰ ਵੀ ਵੇਟ ਰਹਿਣਾ ਆ, ਜਦ ਇਹਦੇ ਵਿੱਚ ਮੱਕੀ ਪੈ ਗਈ ਇਹਦਾ ਵੇਟ ਆ ਜਾਣਾ ਆ।
ਹਾਂ ਹਾਂਜੀ,
ਮੁੜ ਕੇ 15-16 ਕੁਇੰਟਲ ਦੀ ਮਸ਼ੀਨ ਹੈ, ਹੈਵੀ ਮਸ਼ੀਨ ਹੈ, ਤੇ ਤਾਂ ਕਰਕੇ ਅਸੀਂ ਕੋਈ ਚੀਜ਼ ਹਲਕੀ ਨਹੀਂ ਲਵਾਈ ਵੀ ਆ।
ਓਕੇ,
ਤੁਸੀਂ ਥੱਲੇ ਦੇਖ ਸਕਦੇ ਕਿੰਨੇ ਤਕੜੇ ਪੈਪ ਲਵਾਏ ਵੇ, ਹੈਵੀ ਪੈਪ ਹੈ ਇਹ।
ਠੀਕ ਹੈ ਜੀ। ਅੱਜ ਮਿੱਤਰੋ ਪਹੁੰਚੇ ਹੋਏ ਆਪਾਂ ਬਲਾਚੌਰ ਏਰੀਏ ਦੇ ਵਿੱਚ, ਤੁਹਾਡੇ ਵਾਸਤੇ ਨਾ ਇੱਕ ਵਾਹ ਕਮਾਲ ਚੀਜ਼ ਲੈ ਕੇ ਆਏ ਆ। ਇੱਕ ਉਸ ਜਿਵੇਂ ਕਹਦੀਏ ਪਰਿਵਾਰ ਲਈ ਵੀ ਪਹੁੰਚੇ ਹੋਏ ਆ, ਇੱਕ ਉਸ ਲੈਂਡਲੋਰਡ ਕਿਸਾਨ ਦੇ ਘਰੇ ਪਹੁੰਚੇ ਹੋਏ ਆ ਜਿੱਥੇ ਕਰੋੜਾਂ ਰੁਪਈਆਂ ਦੇ ਵਹੀਕਲ ਖੜੇ ਨੇ। ਵੀਡੀਓ ਨੂੰ ਐਂਡ ਤੱਕ ਦੇਖਿਓ ਵੀ ਤੁਹਾਡਾ ਬਹੁਤ ਵੱਡਾ ਫਾਇਦਾ ਹੋਊਗਾ। ਜਿਹੜੇ ਮੈਂ ਇੰਨੀ ਕੁ ਉਦਾਹਰਨ ਦੇ ਦਿੰਦਾ ਵੀ ਜਿਹੜੇ ਸੱਜਣ ਚਾਹੁੰਦੇ ਆ ਨਾ ਵੀ ਅਸੀਂ ਕਾਰੋਬਾਰ ਨੂੰ ਵਧਾਉਣਾ ਹਨਾ, ਤੇ ਤੁਹਾਡੇ ਕਾਰੋਬਾਰ ਵਧਾਉਣ ਦੇ ਵਿੱਚ ਪੱਕਾ ਤੁਸੀਂ ਪ੍ਰਫੁੱਲਤ ਹੋਵੋਗੇ। ਬਹੁਤ ਘੈਂਟ ਚੀਜ਼ ਆ, ਪੂਰੀ ਫੁੱਲ ਗਾਰੰਟੀ ਵਾਲੀ ਹੈ। ਹੋਰ ਵੀ ਤੁਹਾਨੂੰ ਦੱਸਦਾ, ਅੱਜ ਤੱਕ ਇਸ ਪਰਿਵਾਰ ਦੇ ਵਿੱਚੋਂ, ਇਸ ਘਰੋਂ ਵਿੱਚੋਂ ਇੱਕ ਵੀ ਸੰਦ ਨਹੀਂ ਵਿਕਿਆ। ਇੱਕ ਸੰਦ ਵੇਚਣਾ, ਕਿਉਂ ਵੇਚਣਾ, ਤੁਹਾਨੂੰ ਫੁੱਲ ਜਾਣਕਾਰੀ ਦਵਾਂਗੇ। ਪਹਿਲਾਂ ਜਿਹੜੇ ਸੱਜਣ ਦੇ ਘਰੇ ਪਹੁੰਚੇ ਆ, ਜਿਹੜੇ ਕਿਸਾਨ ਦੇ ਫਾਰਮ ਦੇ ਵਿੱਚ ਪਹੁੰਚੇ ਆ, ਉਹਨਾਂ ਦੇ ਨਾਲ ਮਿਲਾ ਦਈਏ। ਤੇ ਨਾਂ ਬਾਈ ਦਾ ਰਜੀਵ ਹੈ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਨੇ ਰਜੀਵ ਵੀਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੈ ਜੀ, ਬਹੁਤ ਵਧੀਆ ਜੀ।
ਠੀਕ ਹੋ ਜੀ? ਤੇ ਪਹਿਲਾਂ ਤੁਹਾਡਾ ਮਿਹਰਬਾਨੀ ਵੀਰੇ, ਮਿਹਰਬਾਨੀ।
ਤੁਹਾਡਾ ਤੇ ਬਹੁਤ ਧੰਨਵਾਦ ਜੀ।
ਤੇ ਆਪਣਾ ਏਰੀਆ ਪੈ ਜਾਂਦਾ ਬਲਾਚੌਰ, ਤੇ ਆਪਾਂ ਕਿਹੜੇ ਪਿੰਡ ਦੇ ਵਿੱਚ ਖੜੇ ਆ?
ਇਹ ਬਲਾਚੌਰ ਹੈ ਜੀ। ਇਹ ਮੁੱਤੋ ਹੈ ਜੀ।
ਪਿੰਡ ਪੈ ਜਾਂਦਾ ਮੁੱਤੋ।
ਹਾਂਜੀ।
ਇਹ ਕਿੱਥੇ ਜੇ ਪੈ ਜਾਂਦਾ? ਆਪਾਂ ਸ਼ੁਰੂਆਤ 'ਚ।
ਇਹ ਆਪਣੇ ਇੱਧਰੋਂ ਬਲਾਚੌਰ ਦੇ ਵਿੱਚ ਪੈ ਜਾਂਦਾ ਜੀ ਤੇ ਇੱਧਰੋਂ ਰੋਪੜ ਲਾਗੇ ਸਾਨੂੰ।
ਹਾਂਜੀ, ਅਸਲ ਲਾਗੇ ਤੁਹਾਨੂੰ ਰੋਪੜ ਪੈ ਜਾਂਦਾ ਹੈ।
ਹਾਂਜੀ ਹਾਂਜੀ,
ਤੇ ਹੁਣ ਆਪਾਂ ਜਿਹੜੀ ਚੀਜ਼ ਸੇਲ ਕਰਨੀ ਹੈ ਪਹਿਲਾਂ ਉਹ ਦਿਖਾ ਦਈਏ।
ਬਿਲਕੁਲ ਜੀ ਬਿਲਕੁਲ।
ਧਰਮੇ ਮਾਰੀ ਕਰਾਂ ਕੈਮਰਾ। ਮਿੱਤਰੋ, ਜਿਹੜੇ ਸੱਜਣ ਇਹ ਚਾਹੁੰਦੇ ਨੇ ਵੀ ਅਸੀਂ ਕਾਰੋਬਾਰ ਨੂੰ ਵਧਾਉਣਾ ਤੇ ਖਾਸ ਕਰਕੇ ਮੱਕੀ ਦੇ ਅਚਾਰ ਦੇ ਨਾਲ ਜੁੜੇ ਹੋਏ ਆ ਹਨਾ ਜੀ, ਉਹਨਾਂ ਵਾਸਤੇ ਇਹ ਜਿਹੜਾ ਟਰੈਕਟਰ ਹੈ ਸਮੇਤ ਮਸ਼ੀਨ ਚਾਂਦੀ ਵਾਲਿਆਂ ਦੀ ਸਾਰਾ ਕੁਝ ਸਿਸਟਮ ਬਣਿਆ ਬਣਾਇਆ ਵਿਕਾਊ ਹੈ।
ਹਾਂਜੀ ਹਾਂਜੀ।
ਵੱਡੀ ਗੱਲ ਤੁਹਾਨੂੰ ਇਹ ਦੱਸਦੇ ਆ, ਕਿਉਂਕਿ ਇਹ 90 ਹਾਰਸ ਪਾਵਰ ਦਾ ਟਰੈਕਟਰ ਹੈ। ਅੱਜ ਕੱਲ ਇਹ ਟਰੈਕਟਰ ਨਹੀਂ ਆ ਰਿਹਾ, ਆ ਤਾਂ 90 ਹਾਰਸ ਪਾਵਰ ਦੇ ਵਿੱਚ ਰਿਹਾ, ਆ ਕਿਉਂ ਨਹੀਂ ਰਿਹਾ? ਕਿਉਂਕਿ ਇਹ ਬਿਨਾਂ CRD ਤੋਂ ਹੈ। ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ ਤੇ ਬਹੁਤ ਸੱਜਣ ਨਾ ਲੱਭਦੇ ਫਿਰਦੇ ਆ ਵੀ ਸਾਨੂੰ ਬਈ ਜੇ ਕਿਤੋਂ ਮਿਲ ਜੇ, ਪਰ ਜਿਹੜੇ ਕਿਸਾਨ ਦੇ ਘਰੇ ਹੁੰਦਾ ਉਹ ਛੇਤੀ ਵੇਚਦਾ ਵੀ ਨਹੀਂ ਹੁੰਦਾ। ਪਹਿਲੀ ਵਾਰ ਅੱਜ ਤੁਹਾਡੇ ਸਨਮੁਖ ਇਹ 90 ਹਾਰਸ ਪਾਵਰ ਦਾ ਟਰੈਕਟਰ ਕਰਨ ਲੱਗਿਆ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਉਹ ਲੁੱਟ ਸਕਦਾ। ਰਜੀਵ ਬਾਈ, ਤੁਸੀਂ ਗੱਲ ਕਰੋਗੇ ਕਿ ਬਾਈ ਦੱਸਣਗੇ?
ਬਾਈ ਦੱਸ ਦੂਗਾ, ਇਹ ਚਲਾਉਂਦੇ ਜ਼ਿਆਦਾ।
ਲੈ ਬਾਈ ਦੱਸੂ। ਅੱਛਾ, ਇਹ ਚਲਾਉਂਦਾ ਹੈ। ਕੀ ਹਾਲ ਹੈ ਤੁਹਾਡਾ? ਨਾਮ ਕੀ ਵੀਰੇ?
ਮੇਰਾ ਨਾਮ ਆਦੇਸ਼ ਹੈ ਜੀ ਬਾਈ।
ਆਦੇਸ਼।
ਹਾਂਜੀ
ਓਕੇ, ਇਹ ਟਰੈਕਟਰ ਮਤਲਬ ਤੁਸੀਂ ਚਲਾਣੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਸ਼ੁਰੂਆਤ ਦੇ ਵਿੱਚ ਦੱਸ ਦਈਏ ਬਾਈ, ਇਹ ਆਪਾਂ ਵਿਕਾਊ ਕਿਉਂ ਕਰ ਰੱਖਿਆ? ਆਪਾਂ ਰਜੀਵ ਬਾਈ ਤੋਂ ਪੁੱਛਦੇ ਹਾਂ।
ਇਹ ਵਿਕਾਊ ਤਾਂ ਅਸੀਂ ਕਰ ਰਹੇ ਹਾਂ ਜੀ। ਸਾਡੇ ਕੋਲ ਸਾਡਾ ਏਰੀਆ ਨਾ ਜਿਹੜਾ, ਇਹ ਸਾਰੇ ਹੀ ਜਿੰਨੀ ਬੈਲਟ ਹੈ ਰੋਪੜ ਤੋਂ ਲੈ ਕੇ ਬਲਾਚੌਰ ਤੱਕ, ਸਭ ਬੂਟਾ ਹੀ ਲੱਗਾ ਜੀ।
ਹਾਂਜੀ ਹਾਂਜੀ, ਅੱਛਾ, ਇਹ ਪਪੂਲਰ ਹੈ ਤੁਹਾਡੇ ਸਾਰੇ ਏਰੀਆ 'ਚ?
ਪਪੂਲਰ ਲੱਗ ਗਿਆ ਜੀ, ਹੁਣ ਪਪੂਲਰ ਜ਼ਿਆਦਾ ਲੱਗ ਗਿਆ। ਇਹ ਮਸ਼ੀਨ ਹੁਣ ਬੜਿਆਂ ਟੱਕਾਂ ਚੱਲਣ ਵਾਲੀ ਹੈ ਜੀ।
ਹਾਂ।
ਚੱਕਰ ਆ ਹੁਣ ਸਾਡੇ ਟੱਕ ਛੋਟੇ ਆ, ਹੁਣ ਸਾਡੇ BS ਚੱਲਦੀ ਹੈ, ਨਾਲ ਕਲਾਸ ਚੱਲਦੀ ਹੈ ਜੀ।
ਹਾਂਜੀ। ਹਾਂ, BS ਜਾਣੀ ਇਹ ਛੋਟੀ ਮਸ਼ੀਨ ਚੱਲਦੀਆਂ ਨੇ।
ਹਾਂਜੀ ਹਾਂਜੀ, ਇਹ ਚਾਹੀਦਾ ਜੀ ਇਹਨੂੰ ਘੱਟੋ ਘੱਟ ਵੀ 20-20 ਕਿੱਲਿਆਂ ਦਾ ਟੱਕ ਜੀ।
ਹਾਂ, 20-20 ਕਿੱਲਿਆਂ ਦਾ ਟੱਕ ਚਾਹੀਦਾ।
ਇਸ ਕਰਕੇ ਅਸੀਂ ਇਹ ਸੇਲ ਕਰਨਾ ਚਾਹੁੰਦੇ ਹਾਂ ਜੀ। ਬਿਲਕੁਲ ਭਾਜੀ ਓਰੀਜਨਲ ਟਰੈਕਟਰ ਹੈ, ਓਰੀਜਨਲ ਬਿਲਕੁਲ, ਹਰੇਕ ਚੀਜ਼ ਸ਼ੌਂਕ ਨਾਲ ਹੀ ਲਵਾਈ ਹੈ, ਉੱਪਰ ਪੱਖੇ ਸਿਸਟਮ ਜੋ ਵੀ ਹੈ ਜੀ।
ਸਾਰਾ ਓਰੀਜਨਲ ਹੈ। ਠੀਕ ਹੈ ਜੀ। ਹਾਂਜੀ।
ਸਿਰਫ ਹੁਣ ਇਸ ਕਰਕੇ ਅਸੀਂ ਵੇਚ ਰਹੇ ਹਾਂ ਵੀ ਸਾਡੇ ਹੁਣ ਇੱਧਰ ਖੁੱਲ੍ਹਾ ਏਰੀਆ ਨਹੀਂ ਰਿਹਾ।
ਅੱਛਾ, ਖੁੱਲ੍ਹਾ ਏਰੀਆ ਨਹੀਂ ਰਿਹਾ। ਤੇ ਮੈਨੂੰ ਇੱਕ ਹੋਰ ਜਾਣਕਾਰੀ ਦਿਓ ਬਈ, ਇਹ ਟਰੈਕਟਰ ਤੁਸੀਂ ਕਦੋਂ ਲਿਆ ਸੀ?
ਹਾਂਜੀ ਹਾਂਜੀ, ਇਹ ਅਸੀਂ 23 ਚ ਲਿਆ ਜੀ।
23 ਦੇ ਵਿੱਚ ਲਿਆ ਸੀ।
ਹਾਂਜੀ ਹਾਂਜੀ, ਇਹ ਸਾਰਾ ਭਾਜੀ ਹਜੇ 500 ਘੰਟਾ ਵੀ ਨਹੀਂ ਚੱਲਿਆ।
ਕਿੰਨਾ ਕੁ ਚਲਾਇਆ ਹੋਣਾ ਇਹਨੂੰ? 500 ਘੰਟੇ ਨਹੀਂ ਚੱਲਿਆ।
ਹਾਂਜੀ,
ਚੱਲਿਆ ਤਾਂ ਹੀ ਘੱਟ ਕਿਉਂਕਿ ਏਰੀਆ ਤੁਹਾਡੇ ਨਾ ਜਦ।
ਏਰੀਆ ਹੈ ਨਹੀਂ, ਆਪਣਾ ਹੀ ਪਾਇਆ ਬਸ ਸਾਈਲੇਜ ਅਸੀਂ।
ਅੱਛਾ, ਆਪਣੀ ਪਾਇਆ।
ਹਾਂਜੀ ਹਾਂਜੀ ਹਾਂਜੀ, ਇਹ ਭਾਜੀ ਸਾਰਾ ਕੈਸ਼ ਹੈ।
ਓਕੇ ਓਕੇ ਓਕੇ। ਬਈ ਉਦਾਂ ਇਹ ਕੈਸ਼ ਹੈ ਕਿ ਲੋਨ ਤੇ ਹੈ? ਕੈਸ਼ ਹੀ ਲਿਆ ਸੀ।
ਹਾਂਜੀ ਹਾਂਜੀ, ਫਸਟ ਓਨਰ ਅਸੀਂ ਹੈ।
ਅੱਛਾ, ਤੁਹਾਡੀ ਕਢਵਾਇਆ ਹੋਇਆ ਜਾਨੀ ਕਿ।
ਹਾਂ, ਸਾਡਾ ਹੀ ਕਢਾਇਆ ਆ।
ਓਕੇ, ਲੈ ਮਿੱਤਰੋ, ਬਾਕੀ ਜਾਣਕਾਰੀ ਆਪਾਂ ਬਾਈ ਆਦੇਸ਼ ਤੋਂ ਲੈ ਲੈਂਦੇ ਆ।
ਹਾਂਜੀ।
ਤੇ ਆਦੇਸ਼ ਬਾਈ ਦੱਸਿਓ, 2023 ਦੇ ਵਿੱਚ ਤਾਂ ਹੀ ਕਢਵਾਇਆ ਹੋਇਆ ਟਰੈਕਟਰ, ਨਗਦ ਕੈਸ਼ ਦਾ ਹਨਾ, ਕੋਈ ਇਹਦੇ ਉੱਪਰ ਲੋਨ ਨਹੀਂ।
ਹਾਂਜੀ, 2023 ਹੈ, ਨਗਦ ਕੈਸ਼ ਦਾ ਜੀ, ਕੋਈ ਲੋਨ ਨਹੀਂ ਹੈ।
ਹੁਣ ਜੇ ਕਿਸੇ ਸੱਜਣ ਨੇ ਲੋਨ ਕਰਵਾਉਣਾ ਹੋਇਆ ਉਹ ਹੋ ਵੀ ਜਾਊਗਾ ਹਨਾ।
ਹੋ ਵੀ ਜਾਊਗਾ ਜੀ।
ਵੈਸੇ ਇਹ ਜਿਹੜੀਆਂ ਚੀਜ਼ਾਂ ਨੇ ਨਾ ਜ਼ਿਆਦਾ ਜਿਵੇਂ ਕਹਦੀ ਐਡਾ ਬਜਟ ਹਰੇਕ ਨੂੰ ਲਾਉਣਾ ਔਖਾ ਹੋ ਜਾਂਦਾ, ਅਗਲਾ ਜੇ ਕੋਈ ਲੋਨ ਕਰਵਾਉਣਾ ਚਾਹੇ ਤਾਂ ਹੋ ਵੀ ਜਾਊਗਾ।
ਹੋ ਜਾਊਗਾ ਜੀ।
ਤੇ ਧਰਮੇ ਇਹ ਦਿਖਾ ਦਿਓ, ਇਹ PB ਇਹਦਾ 20 ਹੈ ਹਨਾ, ਇਹ ਬਲਾਚੌਰ ਦਾ ਨੰਬਰ ਹੈ।
ਹਾਂਜੀ, ਵੀ ਹੈ ਬਲਾਚੌਰ ਹੈ ਜੀ।
ਕਿੱਥੋਂ ਕਢਵਾਇਆ ਸੀ ਟਰੈਕਟਰ ਇਹ ਚ?
ਇਹ ਨਵਾਂ ਸ਼ਹਿਰ ਤੇ ਕਰਾਇਆ ਤਾ ਸੀ।
ਅੱਛਾ, ਨਵਾਂ ਸ਼ਹਿਰ ਤੋਂ ਕਢਵਾਇਆ ਸੀ।
ਹਾਂਜੀ ਹਾਂਜੀ, 500 ਘੰਟੇ ਚੱਲਿਆ ਵਾ।
ਚੱਲਿਆ ਹੋਇਆ ਇਹ 500 ਘੰਟੇ। ਹਾਂ,
ਇਹ ਅਸੀਂ ਲਿਆ ਤਾਂ ਆਪਣੇ ਕੰਮ ਵਾਸਤੇ।
ਤੁਹਾਡੇ ਆਪਣੇ ਕੰਮ ਵਾਸਤੇ।
ਹਾਂ, ਮੈਂ ਕਿਹਾ ਲੇਬਰ ਸਾਨੂੰ ਮਿਲਦੀ ਨਹੀਂ ਤੀ, ਤੇ ਮੈਂ ਕਿਹਾ ਅਸੀਂ ਆਪਣੇ ਆਪ ਹੀ ਮਸ਼ੀਨ ਚਲਾਇਆ ਕਰਾਂਗੇ।
ਹਾਂਜੀ, ਓਕੇ,
ਤੇ ਸਾਡੇ ਲਾਗੇ ਏਰੀਆ ਬੂਟਾ, ਸਾਡੇ ਸਾਰੇ ਏਰੀਏ 'ਚ ਫੁੱਲ ਬੂਟਾ ਲੱਗਿਆ ਵਾ।
ਠੀਕ ਹੈ ਜੀ।
ਇਹ ਬੂਟਿਆਂ 'ਚ ਮਸ਼ੀਨ ਚੱਲਣੀ ਨਹੀਂ, ਕਿਉਂਕਿ 15-20 ਫੁੱਟ ਇਸ ਮਸ਼ੀਨ ਦੀ ਲੈਂਥ ਹੈ।
ਚੱਲਣੀ ਨਹੀਂ।
ਇਹਨੂੰ ਬੂਟਿਆਂ 'ਚ ਬੰਦਾ ਘੁਮਾਊਗਾ ਕਿੱਦਾਂ? ਇਹ ਖਾਲੀ ਟੱਕਾਂ 'ਚ ਚੱਲਣ ਵਾਲੀ ਹੈ।
ਠੀਕ ਹੈ,
ਹਾਂ, ਤੇ ਜੇਕਰ ਮਾੜੇ ਮੋਟੇ ਖਾਲੀ ਖੇਤ ਸਾਡੇ ਕੋਲ ਕਿੱਲੇ 2 ਕਿੱਲੇ ਹੁੰਦੇ ਵੀ ਆ, ਉਹ ਅਸੀਂ ਜੈਗਵਾਰ ਦੀ ਕਲਾਸ ਰੱਖੀ ਵੀ ਹੈ।
ਓਕੇ,
ਹਾਂਜੀ, ਉਹ ਚਲਾ ਲੈਂਦੇ ਆ। ਨਹੀਂ ਤਾਂ ਇੱਥੇ ਸਾਡੇ 30-35 ਬੰਦੇ ਲੇਬਰ ਦੇ ਚੱਲਦੇ ਆ। ਉਹ BS machine ਖੜੀ ਆ, ਉਹਨਾਂ ਅਸੀਂ ਆਪਣਾ ਸਾਈਲੇਜ ਪਾਉਂਦੇ ਆ।
ਠੀਕ ਹੈ ਜੀ। ਓਕੇ ਓਕੇ ਓਕੇ,
ਹਾਂ, ਇਹ ਅਸੀਂ ਆਪਣੀ ਰੇਂਜ ਨਾਲ ਪੂਰੀ ਹੈਵੀ ਮਸ਼ੀਨ ਬਣਵਾਈ ਵੀ ਹੈ।
ਹਾਂਜੀ।
ਸਾਰਾ ਕੁਝ ਹੈਵੀ ਡਿਸਟ੍ਰੀਬਿਊਟਰ ਤੇ ਬੜੇ ਜੈਕ ਲਵਾਏ ਵੇ ਆ ਪ੍ਰੈਸ਼ਰ ਵਾਲੇ, ਜੇਕਰ ਕੋਈ ਡਰਾਈਵਰ ਨੂੰ ਦਿੱਕਤ ਨਾ ਆ ਸਕੇ।
ਅੱਛਾ, ਓਕੇ। ਅੱਛਾ, ਇਹ ਬੜੇ ਜੇ ਕਹਿ ਧਰਮੇ ਇਹ ਗੱਲ ਵੀ ਤੂੰ ਦੇਖ ਬਾਈ ਉਰੇ ਜੇ ਨਗਦ ਪੈਸੇ ਟਰੈਕਟਰ ਦੇ ਉੱਪਰ ਲਾਏ ਐ ਤੇ ਮਸ਼ੀਨ ਵੀ ਨਗਦ ਲੈਤੀ ਐ, ਤੇ ਤੁਸੀਂ ਮਤਲਬ ਮਿਸਤਰੀ ਦੇ ਨਾਲ ਸਮਝੌਤਾ ਵੀ ਨਹੀਂ ਕੀਤਾ ਹਨਾ?
ਹਾਂਜੀ ਹਾਂਜੀ। ਹਾਂ। ਨਹੀਂ ਕੀਤਾ ਜੀ। ਇਹ ਹਲਕੇ ਵੀ ਲੱਗਦੇ ਤੇ ਮੈਂ ਕਿਹਾ ਜੀ ਕੋਈ ਇੰਨਾ ਤਗੜਾ ਸਾਰਾ ਇਹ ਤੇ ਮਸ਼ੀਨ ਡਿਪੈਂਡ ਰਹਿਣੀ ਹੈ, ਇਹਦੇ ਤੇ ਮਸ਼ੀਨ ਚੱਲਣੀ ਹੈ, ਤੇ ਅਸੀਂ ਹੈਵੀ ਲਵਾਏ ਵੇ ਆ ਇਹ ਸਾਰਾ
ਅੱਛਾ, ਬਿਲਕੁਲ। ਦੇਖ ਧਰਮਿਆ, ਬਾਈ ਹੋਰਾਂ ਨੇ ਤੂੰ ਸੋਚ ਦੇਖ, ਬਾਕਮਾਲ ਸੋਚ ਹੈ, ਕਿਉਂਕਿ ਜਿਹੜਾ ਸਾਰਾ ਵਜਨ ਟਰੈਕਟਰ ਦੇ ਉੱਪਰ ਹੈ ਨਾ, ਹੇਠਾਂ ਡਰਾਈਵਰ ਵੀ ਬੈਠਾ ਯਾਰ, ਵੀ ਰਿਸਕ ਤੋਂ ਹਨਾ, ਜਿਵੇਂ ਕਹਿੰਦੀ ਰਿਸਕ ਨਹੀਂ ਲਿਆ ਹਨਾ, ਵੀ ਮਤਲਬ ਪੈਸੇ ਵੱਧ ਲਾਤੇ, ਪਤਲੇ ਜੱਕਾਂ ਦੀ ਥਾਂ ਤੇ ਮੋਟੇ ਲਵਾਤੇ, ਕਿਉਂਕਿ ਵਜਨ ਵੀ ਇਹਦੇ ਉੱਪਰ ਹੀ ਰਹਿਣਾ ਹਨਾ।
ਉੱਪਰ ਦਾ ਜੀ। ਇਹ ਰਿਕਸ ਨਹੀਂ ਲਿਆ, ਪੈਸੇ ਵੱਧ ਲਾਤੇ ਜੀ, ਪੈਸੇ ਵੱਧ ਲਾਤੇ। ਹਾਂ, ਮੋਟੇ ਲਾ, ਵਜਨ ਵੀ ਇਹਦੇ ਉੱਪਰ ਰਹਿਣਾ ਹੈ।
ਡਰਾਈਵਰ ਨੇ ਹੇਠਾਂ ਬੈਠਣਾ, ਦੇਖ ਲਓ ਵੀ ਇਹ ਉਧਰ ਵੀ ਗਿਰ ਸਕਦੀ ਸੀ, ਉਧਰ ਵੀ ਗਿਰ ਸਕਦੀ ਸੀ।
ਹਾਂ, ਇੱਧਰ ਵੀ ਵੇਟ ਰਹਿਣਾ ਆ, ਜਦ ਇਹਦੇ ਵਿੱਚ ਮੱਕੀ ਪੈ ਗਈ ਇਹਦਾ ਵੇਟ ਆ ਜਾਣਾ ਆ।
ਹਾਂ, ਹਾਂਜੀ,
ਮੁੜ ਕੇ 15-16 ਕੁਇੰਟਲ ਦੀ ਮਸ਼ੀਨ ਹੈ, ਹੈਵੀ ਮਸ਼ੀਨ ਹੈ, ਤੇ ਤਾਂ ਕਰਕੇ ਅਸੀਂ ਕੋਈ ਚੀਜ਼ ਹਲਕੀ ਨਹੀਂ ਲਵਾਈ ਵੀ ਆ।
ਓਕੇ,
ਤੁਸੀਂ ਥੱਲੇ ਦੇਖ ਸਕਦੇ ਕਿੰਨੇ ਤਕੜੇ ਪੈਪ ਲਵਾਏ ਵੇ, ਹੈਵੀ ਪੈਪ ਹੈ ਇਹ।
ਠੀਕ ਹੈ ਜੀ। ਦੇਖਦਾ ਮੈਂ ਉਹ ਪੂਰਾ ਫੁੱਲ ਜਿਵੇਂ ਕਹਦੀ ਨਾ, ਬਾਈ ਹੋਰਾਂ ਨੇ ਤਕੜਾ ਲੋਹਾ ਲਵਾਇਆ ਹੋਇਆ।
ਹਾਂ, ਐਨ ਪੂਰਾ।
ਤੇ ਹੋਰ ਵੀ ਉਰੇ ਆ ਦੇਖੋ, ਤੂੰ ਪਲੇਟਾਂ ਦਿਖਾ, ਦੇਖ ਕੋਈ ਹਿੱਲਣ ਵਾਲਾ ਕੰਮ ਨਹੀਂ ਬਾਈ, ਹਨਾ?
ਨਹੀਂ ਨਹੀਂ, ਕੋਈ ਜੋ ਕੋਈ ਡਰਾਈਵਰ ਨੂੰ ਸਾਰੇ ਦਿਨ ਵੀ ਚਲਾਈ ਜਾਊਗਾ, ਤਾਂ ਵੀ ਡਰਾਈਵਰ ਨੂੰ ਕੋਈ ਥਕਾਵਟ ਮਹਿਸੂਸ ਨਹੀਂ ਹੋਊਗੀ।
ਹਾਂਜੀ,
ਡਬਲ ਪੱਖੇ ਲਵਾਏ ਹੋਏ ਹੈ ਤੇ ਸਾਰਾ ਕੁਝ ਜੈਨੂਅਲ ਸਾਰਾ ਚੀਜ਼ ਰੱਖੀ ਵੀ ਹੈ,
ਦੇਖ ਚਾਨਣ ਵਾਸਤੇ ਐਲਈਡੀਆਂ ਵੀ ਮਗਰ ਮੂਹਰੇ ਲਾਈਆਂ ਹੋਈਆਂ ਨੇ।
ਰਾਹ 'ਚ ਕੋਈ ਦਿੱਕਤ ਨਾ ਆਵੇ।
ਹਾਂ ਦੇਖ ਡਬਲ ਪੱਖੀ ਤੇ ਵੀ ਪਰੇਸ਼ਾਨੀ ਨਾ ਆਵੇ ਡਰਾਈਵਰ ਨੂੰ।
ਨਹੀਂ, ਪਰੇਸ਼ਾਨੀ ਕੋਈ ਨਾ ਆਵੇ।
ਬਿਲਕੁਲ ਅਨਟੱਚ ਹੈ ਜੀ, ਓਰੀਜਨਲ
ਹਾਂ, ਤੇ ਬਾਕੀ ਉਦਾਂ ਵੀ ਬਿਲਕੁਲ ਇਹੋ ਦੇਖੋ ਹੋਰ ਵੱਡੀ ਗੱਲ, ਤੇ ਜੇ ਬਾਈ ਉਹਨਾਂ ਨੇ ਪੂਰੇ ਫੁੱਲ ਪੈਸੇ ਲਾਇਆ ਤਾਂ ਫਿਰ ਬਾਈ ਤੁਸੀਂ ਚਲਾਣੇ ਹੋ।
ਹਾਂਜੀ ਹਾਂਜੀ
ਯਾਰ ਇਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਵੇਂ ਡਰਾਈਵਰ ਨਹੀਂ ਹੈਗੇ, ਇਹ ਮਾਲਕ ਨੇ, ਤੁਹਾਡੀ ਜ਼ਿੰਮੇਵਾਰੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ, ਜ਼ਿੰਮੇਵਾਰੀ ਹੈ।
ਧਰਮੇ ਦੇਖੀ ਉਰੇ ਆ, ਸਾਰੇ ਤਾਂ ਮਗਰਾੜ ਸਮੋਕ ਕਰਵਾਏ ਹੋਏ ਆ ਵੀ ਸਕ੍ਰੈਚ ਵੀ ਨਾ ਪੈ ਜੇ। ਤੇ ਆ ਸਾਰੀ ਸੋਚ ਚੈੱਕ ਕਰਵਾ ਦੇਖ, ਝਰੀਟ ਵੀ ਨਹੀਂ ਕਿਤੇ ਪੈਣ ਦਿੱਤੀ।
ਓਰੀਜਨਲ ਹੈ ਜੀ।
ਹਜੇ ਤੱਕ ਚਾਬੀ ਵੀ ਨਹੀਂ ਲੱਗੀ ਇੰਜਨ ਨੂੰ।
ਅੱਛਾ,
ਬਿਲਕੁਲ ਕੋਈ ਚਾਬੀ ਨਹੀਂ, ਕੋਈ ਨਹੀਂ। ਇੱਕ ਦੋ ਸਰਵਿਸਾਂ ਕਰਾਈਆਂ ਵਾ, 500 ਘੰਟੇ ਟਰੈਕਟਰ ਚੱਲਿਆ ਵਾ ਸਾਰਾ,
ਸਿਰਫ ਤੇ
ਥੋੜਾ ਦਿਖਾ ਵੀ ਤੁਹਾਨੂੰ।
500 ਘੰਟਾ।
ਮੀਟਰ ਵੀ ਚੈੱਕ ਕਰਕੇ ਆਈਏ, ਉਧਰ ਦੀ ਜਾ ਕੇ ਨਾ ਮੀਟਰ ਚੈੱਕ ਕਰੋ ਵੀ 500 ਘੰਟੇ ਚੱਲਿਆ ਹੋਇਆ।
ਮੀਟਰ ਵੀ ਚੈੱਕ ਕਰ ਲਓ। ਹਾਂਜੀ,
ਕਿਉਂਕਿ ਬਈ ਇਹ ਗੱਲ ਹੈ ਸਾਡਾ ਰਜੀਵ ਵੀਰੇ, ਅਸੀਂ ਵੀਡੀਓ ਇੰਨੇ ਮਤਲਬ ਡੂੰਘਾਈ ਨਾਲ ਕਿਉਂ ਬਣਾਉਣੇ ਆ, ਹਰ ਇੱਕ ਅਸੀਂ ਪਾਰਟ ਕਿਉਂ ਦਿਖਾਉਣੇ ਆ, ਕਿਉਂਕਿ ਨਾ ਵੀਡੀਓ ਬਹੁਤ ਸਰੋਤਿਆਂ ਨੇ ਵੇਖਣੀ ਆ।
ਹਾਂਜੀ ਹਾਂਜੀ
ਵੀ ਕੋਈ 200 ਕਿਲੋਮੀਟਰ ਤੋਂ ਵੀ ਆ ਸਕਦਾ, ਕੋਈ 500 ਕਿਲੋਮੀਟਰ ਤੋਂ ਵੀ ਆ ਸਕਦਾ।
ਹਾਂਜੀ ਹਾਂਜੀ,
ਮਤਲਬ ਉਹਨਾਂ ਨੂੰ ਆਉਣ ਤੋਂ ਪਹਿਲਾਂ ਘਰੇ ਬੈਠੇ ਨੂੰ ਉਹਨਾਂ ਨੂੰ ਸਾਰੀ ਚੀਜ਼ ਦਿਖਾ ਦਈਏ, ਹਨਾ?
ਬਿਲਕੁਲ ਬਿਲਕੁਲ। ਇਹ ਤਾਂ ਧੋਤਾ ਵੀ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਜੀ, ਕੋਈ ਪਾਲਚ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਤੇ ਸਿੰਪਲ ਹੀ ਧੋਤਾ ਜੀ।
ਅਜੇ ਸ਼ੈੱਡ ਚ ਲਾਇਆ ਵਾ ਤਾਂ ਇਹ ਤਾਂ ਆਪਣਾ।
ਅੱਛਾ, ਆਹ ਸਾਈਡ ਚਲਾਇਆ ਹੋਇਆ ਸੀ।
ਹਾਂ ਹੂੰ
ਓਕੇ, 507 ਘੰਟੇ।
ਹਾਂ,
ਲੈ ਮਿੱਤਰੋ 507 ਘੰਟੇ ਚੱਲਿਆ ਹੋਇਆ। ਤੇ ਰਜੀਵ ਬਾਈ ਮੈਨੂੰ ਇਹ ਦੱਸਿਓ, ਜਿਹੜਾ ਇਹਦੇ ਸਾਡੇ ਤੋਂ ਉਧਰ ਟੋਕਰਾ ਕਹਿ ਦਿੰਦੇ ਆ ਸੰਗਰੂਰ ਏਰੀਏ 'ਚ, ਤੇ ਤੁਹਾਡੇ ਇਹਨੂੰ ਕੀ ਬੋਲਦੇ ਆ?
ਹਾਂਜੀ ਹਾਂਜੀ ਹਾਂਜੀ, ਸਾਡੇ ਨੂੰ ਟੋਕਰੀ ਕਹਿ ਦਿੰਦੇ ਜੀ।
ਤੁਹਾਡੀ ਟੋਕਰੀ ਕਹਿੰਦੇ ਆ।
ਹਾਂਜੀ ਹਾਂਜੀ।
ਇਹਦੇ ਵਿੱਚ ਮਤਲਬ ਕਿੰਨਾ ਪੈ ਜਾਂਦਾ ਹੋਊਗਾ ਜੀ?
ਇਹਦੇ ਵਿੱਚ ਆਏ ਜਾਂਦਾ ਮੇਰਾ ਖਿਆਲ 10 ਕੁਇੰਟਲ ਤਾਂ ਆ ਜਾਂਦਾ, 10-12 ਕੁਇੰਟਲ ਆ ਜਾਂਦਾ।
10-12 ਕੁਇੰਟਲ ਆ ਜਾਂਦਾ ਆਰਾਮ ਨਾਲ।
10-12 ਕੁਇੰਟਲ। ਮਤਲਬ ਇਹ ਉਧਰ ਨੂੰ ਚੱਲਦੀ ਹੁੰਦੀ ਆ ਮਸ਼ੀਨ ਇਹ।
ਹਾਂਜੀ, ਜ਼ਿਆਦਾ ਘੇਰਾ ਬਣਾਉਂਦੇ ਨਾ ਵਿੱਚ ਖੇਤ ਦੇ, ਫਿਰ ਇਹ ਉਹਦੇ ਵਿੱਚ ਪਾਉਂਦੇ ਜੀ।
ਹਾਂਜੀ, ਓਕੇ।
ਖੜੇ ਖੇਤ ਦੇ ਵਿੱਚ ਕਿਸੇ ਲੇਬਰ ਦੀ ਲੋੜ ਨਹੀਂ।
ਇਹ ਮਸ਼ੀਨ ਆਪਣੇ 4 ਖੁੱਡਾਂ ਵਾਲੀ ਆ?
ਚਾਰ ਰੋ ਵਾਲੀ ਹੈ ਜੀ।
ਹਾਂ, 4 ਖੁੱਡ ਇਕੱਠੇ ਲੈ ਜਾਂਦੀ ਹੈ। ਜਿਹੜੀ ਉਹ ਦੂਸਰੀ ਹੁੰਦੀ ਹੈ, ਤੁਸੀਂ ਕਲਾਸਿਕ ਦੱਸਿਆ ਤੁਸੀਂ ਨੇ, ਉਹ ਸਿੰਗਲ ਖੁੱਡ ਲੈ ਜਾਂਦੀ ਹੈ।
ਉਹ ਸਿੰਗਲ ਸਿੰਗਲ ਰੋ ਹੈ। ਹਾਂਜੀ ਹਾਂਜੀ,
ਮਤਲਬ ਫਿਰ ਤਾਂ ਇਹ ਕੰਮ ਵੀ ਫਾਸਟ ਨਿਬੇੜਦੀ ਆ ਬਹੁਤ ਜ਼ਿਆਦਾ।
ਬਹੁਤ ਬਹੁਤ ਜੀ, ਬਸ ਟੱਕ ਪੱਧਰੇ ਚਾਹੀਦੇ ਬਸ,
ਮਤਲਬ ਤੁਹਾਡੇ ਇਹੀ ਸਮੱਸਿਆ, ਬਸ ਇਹਨੂੰ ਵਾਹਣ ਚਾਹੀਦਾ ਖੁੱਲਾ ਡੁੱਲਾ।
ਖੁੱਲਾ ਡੁੱਲਾ ਚਾਹੀਦਾ ਵਾ, ਫਿਰ ਛੱਡੀ ਜਾਵੇ, ਫਿਰ ਦੇਖੋ ਜੀ ਕਮਾਲ।
ਹਾਂ,
ਹਾਂਜੀ,
ਸਾਰੀਆਂ ਸਾਡੇ ਕੋਲ ਵੀਡੀਓ ਪਈਆਂ, ਐਨ ਵਧੀਆ ਚੱਲਦੇ, ਨਾ ਕੋਈ ਇੰਨਾ ਉੱਚਾ ਵੱਢਣਾ, ਇੰਨਾ ਕਿ ਇੰਨਾ ਉੱਚਾ ਵੱਢਣਾ, ਜਿੰਨਾ ਮਰਜ਼ੀ ਕਰ ਸਕਦੇ ਆਪਾਂ ਉੱਚਾ ਇਹਨਾਂ।
ਅੱਛਾ ਅੱਛਾ, ਬਿਲਕੁਲ ਮਤਲਬ ਨੀਵਾਂ ਕਰ ਲੈਂਦੀ ਹੈ ਇਹ।
ਹਾਂ, ਜ਼ਮੀਨ ਨਾਲ ਰਗੜ ਕੇ ਵੀ ਲੈ ਲੈਂਦੀ ਹੈ ਇਹ।
ਓਕੇ,
ਹਾਂਜੀ ਹਾਂਜੀ, ਇਦਾਂ ਦਾ ਕੋਈ ਨਹੀਂ ਹੈ। ਡਿਸਟ੍ਰੀਬਿਊਟਰ ਲੱਗੇ ਵੇ, ਐਨ ਰਗੜ ਕੇ ਲਿਫਟ ਨਾਲ ਚੱਲਦੀ ਹੈ ਵਧੀਆ, ਐਨ ਜਿੰਨਾ ਉੱਚਾ ਕਹੂੰਗਾ ਕਿਸਾਨ ਉਨਾ ਕੁ ਉੱਚਾ ਵੱਢਦੀ ਹੈ।
ਠੀਕ ਹੈ ਜੀ। ਇਹ ਹੈਗੀ ਆਪਣੇ ਉਹਨਾਂ ਦੀ ਚਾਨੀ ਵਾਲਿਆਂ ਦੀ, ਹੈ ਨਾ ਜੀ?
ਚਾਨੀ ਵਾਲਿਆਂ ਦੀ
ਇਹ ਭਾਜੀ ਤੁਸੀਂ ਕਿੱਥੋਂ ਲਵਾਈ ਸੀ, ਇਹ ਕਿੱਥੋਂ ਤਿਆਰ ਕਰਵਾਈ ਸੀ?
ਇਹ।
ਇਹ ਆਪਣੇ ਉਹ ਦੂਏ ਪੈ ਜਾਂਦਾ, ਇਹ ਬਾਘਾ ਪੁਰਾਣਾ, ਭਗਤਪੁਰ ਭਾਈ।
ਹਾਂ, ਬਾਗਪੁਰ ਭਗਤੇਪੁਰ ਭਾਈ ਕੋਲ।
ਓਕੇ ਓਕੇ, ਭਗਤਾ ਭਾਈ ਏਰੀਏ ਚੋਂ।
ਹਾਂਜੀ, ਉਹ ਵੀ ਬੰਦੇ ਵਧੀਆ ਜੀ, ਇੱਕ ਵਾਰੀ ਫੋਨ ਮਾਰੋ ਜਦੇ ਆਉਂਦੇ ਜੀ ਨੱਠੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਨਹੀਂ ਉਹਨਾਂ ਦੀ ਯਾਨੀ ਕਿ ਵਧੀਆ ਸਰਵਿਸ ਉਹਨਾਂ ਦੀ,
ਸਰਵਿਸ ਉਹਨਾਂ ਦੀ ਠੀਕ ਹੈ ਭਾਜੀ,
ਅੱਛਾ, ਉਹਨਾਂ ਦੀ ਮਤਲਬ ਸਰਵਿਸ ਪੂਰੀ ਤੇਜ਼ ਹੈ।
ਪੂਰੀ ਤੇਜ਼ ਹੈ।
ਬਹੁਤ ਬਹੁਤ ਜੀ। ਮੈਂ ਕਿਹਾ
ਇਹ ਜੇ ਮਤਲਬ ਟਰੈਕਟਰ ਤੋਂ ਬਿਨਾਂ ਜੀ ਜਿਹੜਾ ਉਹ ਤੁਸੀਂ ਟੋਕਰਾ ਲਵਾਇਆ ਤੇ ਮਸ਼ੀਨ ਲਵਾਈ, ਇਹ ਇਕੱਠਾ ਇੱਕ ਥਾਂ ਵੀ ਲਵਾਇਆ?
ਹਾਂਜੀ, ਇੱਕੋ ਜਗ੍ਹਾ ਸਾਰਾ ਫਿਟਿੰਗ ਉਹਨਾਂ ਨੇ ਕੀਤੀ ਸਾਰੀ ਜੀ।
ਕੰਪਲੀਟ ਫਿਟਿੰਗ ਹੋਈ ਹੈ।
ਹਾਂਜੀ, ਉਹਨਾਂ ਨੇ ਕੀਤੀ ਜੀ।
ਤੁਸੀਂ ਇਹ ਕਿੰਨੇ ਦੇ ਵਿੱਚ ਕਰਵਾਈ ਸੀ?
ਇਹ ਜਿਹੜੀ ਮਸ਼ੀਨ ਤੇ ਟੋਕਰੀ ਵਿੱਚ ਹੀ ਹੈ, ਇਹ 14,25,000 ਦੀ ਹੈ ਤੇ ਮਸ਼ੀਨ।
ਹਾਂਜੀ, ਅੱਛਾ, ਟੋਕਰਾ ਤੇ ਮਸ਼ੀਨ ਜੇ ਕੋਈ ਸੱਜਣ ਲਵਾਉਣ ਜਾਏ 23 ਦੇ ਵਿੱਚ ਲਵਾਈ ਸੀ ਤੁਸੀਂ ਨੇ।
ਹਾਂਜੀ ਹਾਂਜੀ ਹਾਂਜੀ, 23 ਚ।
ਹੋਰ ਵੀ ਹੈ, ਇਹ 4 ਖੁੱਡਾਂ ਵਾਲੀ ਹੈ, ਚਾਨੀ ਵਾਲਿਆਂ ਦੀ ਆ, ਹਨਾ ਜੀ?
ਹਾਂਜੀ, ਚਾਰ। ਹਾਂਜੀ ਹਾਂਜੀ, ਹੂੰ
ਤੇ ਹੁਣ ਆਪਾਂ ਦੁਬਾਰੇ ਗੱਲ ਕਰਦੇ ਹਾਂ, ਇਹ ਸਾਰੇ ਡਿਸਟ੍ਰੀਬਿਊਟਰ ਵਗੈਰਾ ਲੱਗੇ ਹੋਏ ਆ ਇਹਦੇ, ਹਨਾ ਜੀ?
ਹਾਂਜੀ, ਸਭ ਉਹਨਾਂ ਨੇ ਲਾਇਆ ਜੀ।
ਇਹ ਤੇ ਬਹਿ ਕੇ ਹੀ ਬੰਦਾ ਕੰਟਰੋਲ ਕਰ ਰਿਹਾ।
ਬਿਲਕੁਲ ਜੀ, ਬਿਲਕੁਲ।
ਤੇ ਇਹ 500 ਘੰਟਾ ਚੱਲਿਆ ਹੋਇਆ, ਮਾਡਲ ਇਹ ਵੀ 23 ਹੈ, ਤੁਹਾਡਾ ਕਢਵਾਇਆ ਹੋਇਆ।
ਹਾਂਜੀ ਹਾਂਜੀ, 23 ਹੈ ਜੀ। ਹਾਂਜੀ ਹਾਂਜੀ,
ਤੇ ਫਿਰ ਤਾਂ ਟਾਇਰ ਟੂਰ ਤੇ ਸਾਰੇ ਨਾਲ ਦੇ ਹੋਣਗੇ,
ਹੂੰ
ਮੈਂ ਕਿਹਾ ਜੀ ਸਭ ਕੁਛ ਇਹ ਨਾਲ ਦਾ ਜੀ,
ਹਨਾ?
ਧਰਮੇ ਦੇਖ, ਮਤਲਬ ਜਿਵੇਂ ਕਹਿੰਦੀ ਰਿੰਮਾਂ ਤੇ ਵੀ ਨਹੀਂ ਬਾਈ ਉਹਨਾਂ ਨੇ ਸਕ੍ਰੈਚ ਪੈਣ ਦਿੱਤਾ ਹਾਲੇ ਤੱਕ।
ਸਭ ਕੁਛ।
ਖੁੱਲਦੀ ਸੀਟ ਹੈ, ਦੋਹੇ ਪਾਸੇ ਨੂੰ ਚੱਲ ਜਾਂਦਾ, ਥੱਲੇ ਲੀਵਰ ਲੱਗਿਆ ਵਾ, ਜੇ ਆਪਾਂ ਅੱਗੇ ਵਾਲਾ ਸਟੀਅਰਿੰਗ ਚਲਾਉਣਾ ਹੋਵੇ।
ਅੱਛਾ, ਹਾਂਜੀ, ਦੱਸਿਓ ਉੱਥੇ ਨੇੜੇ ਜਾ ਕੇ ਸਾਰਾ ਕੁਝ ਦੱਸਿਓ।
ਹਾਂ, ਇਹ ਜਿੱਦਾਂ ਸੀਟ ਖੁੱਲ ਕੇ ਮੋਰੇ ਨੂੰ ਵੀ ਹੋ ਜਾਂਦੀ ਹੈ, ਤੇ ਜਦ ਆਪਾਂ ਖੇਤ 'ਚ ਚਲਾਣੀ ਹੈ, ਸੀਟ ਘੁਮਾ ਕੇ ਪਿੱਛੇ ਨੂੰ ਕਰ ਲਓ ਮਸ਼ੀਨ ਵੱਲ ਨੂੰ, ਥੱਲੇ ਲੀਵਰ ਲੱਗਿਆ ਵਾ, ਮੋਰੇ ਵਾਲਾ ਸਟੀਅਰਿੰਗ ਚਾਲੂ ਹੋ ਜਾਊਗਾ, ਥੱਲੇ ਵਾਲੇ ਲੀਵਰ ਤੁਹਾਨੂੰ ਦਿਖਾਉਂਦੇ ਆ ਉਹਦੇ ਨਾਲ ਹੀ।
ਓਕੇ ਓਕੇ, ਇਹਦਾ ਸਟੀਅਰਿੰਗ ਵੀ ਐਡਜਸਟੇਬਲ ਹੈ ਜੀ ਫਿਰ, ਹਨਾ?
ਹਾਂਜੀ ਹਾਂਜੀ ਹਾਂਜੀ, ਹਾਂ
ਓਕੇ, ਭਾਰਾ ਬੰਦਾ ਵੀ ਚਲਾਵੇ ਚਾਹੇ ਹਲਕਾ ਚਲਾਵੇ,
ਹਾਂਜੀ
ਹਾਂ ਹਾਂ, ਮੋਰੇ ਸੀਟ ਦੋਹੇ ਪਾਸੇ ਨੂੰ ਘੁਲਦੀ ਕਰਤੀ ਹੈ ਜੀ ਘੁੰਮਦੀ।
ਹਨਾ? ਠੀਕ ਹੈ ਜੀ।
ਜਦ ਖੇਤ 'ਚ ਜਾਣਾ ਤਾਂ ਆਪਾਂ ਮਸ਼ੀਨੋਂ ਪਿੱਛੇ ਨੂੰ ਕਰ ਲੈਣੀ ਹੈ, ਜੇ ਰੋਡ ਪਰ ਚਲਾਉਣਾ ਤਾਂ ਅੱਗੇ ਨੂੰ ਕਰ ਲੈਣੀ।
ਹੂੰ ਹੂੰ ਮਤਲਬ ਜੇਸੀਬੀ ਵਾਲਾ ਕੰਮ ਆ,
ਹਾਂ, ਜੇਸੀਬੀ ਵਾਲਾ ਕੰਮ ਹੈ ਜੀ, ਇਦਾਂ ਹੀ।
ਹਾਂਜੀ ਹਾਂਜੀ।
ਜੇ ਕੋਈ ਕੰਮ ਕਰਨਾ ਤਾਂ ਉਹ ਪਿੱਛੇ ਨੂੰ ਕਰ।
ਇਹ ਤਾਂ ਬਸ ਵੀ ਟੱਕਾਂ ਕਰਕੇ ਮਜਬੂਰੀ ਨੂੰ ਅਸੀਂ ਦਿੰਦੇ ਆ, ਨਹੀਂ ਤਾਂ ਇਹਦੇ ਨਾਲ ਦਾ ਨਜ਼ਾਰਾ ਹੀ ਨਹੀਂ ਜੀ।
ਹਾਂ,
ਅਸੀਂ ਤਾਂ ਬਹੁਤ ਸ਼ੌਂਕ ਨਾਲ ਬਣਵਾਈ ਤੀ ਇਹ।
ਓਕੇ ਓਕੇ ਓਕੇ।
ਹਾਂਜੀ ਹਾਂਜੀ,
ਇਹਦਾ ਫਾਹੇ ਵੱਢਦੀ ਬਹੁਤ ਆ।
ਇਹ ਇਹਦਾ ਫਿਰ ਮਤਲਬ ਡੀਜ਼ਲ ਟੈਂਕ ਆ ਗਿਆ ਜੀ?
ਹਾਂਜੀ,
ਅਸੀਂ
ਹਾਂ, ਡੀਜ਼ਲ ਟੈਂਕ।
ਡੀਜ਼ਲ ਟੈਂਕ।
ਇਹ ਡੀਜ਼ਲ ਟੈਂਕ ਉਰੇ ਆ ਗਿਆ ਇਹਦਾ, 90 ਹਾਰਸ ਪਾਵਰ ਦਾ ਇਹ ਹੈ ਨਾ ਜੀ।
ਹਾਂਜੀ।
ਹੂੰ,
ਓਕੇ, ਤੇ ਧਰਮ ਦੇਖੋ ਪੱਖੀਆਂ ਪੁੱਖੀਆਂ ਦੁਬਾਰੇ ਦਿਖਾ ਦਿਓ, ਤੇ ਡਬਲ ਪੱਖੀਆਂ, ਐਂਪ ਬੂਫਰ ਸਾਰਾ ਬਾਈ ਉਹਨੇ ਬਾਅਦ ਦੀਆਂ ਗੱਲਾਂ ਨੇ, ਹਨਾ ਜੀ? ਕਨੋਪੀ ਵਗੈਰਾ ਲੱਗੀ ਹੋਈ ਆ।
ਹਾਂ,
ਤੇ ਬਾਈ ਮੈਨੂੰ ਇਹ ਦੱਸਿਓ, ਇਹ ਅੱਜ ਕੱਲ੍ਹ ਤਾਂ ਨਹੀਂ ਇਹ ਟਰੈਕਟਰ ਆ ਰਹੇ, ਬੰਦ ਹੋ ਗਏ ਹਨਾ?
ਨਹੀਂ ਨਹੀਂ, ਹੁਣ ਤਾਂ ਬੰਦ ਹੋ ਗਏ ਜੀ ਇਹ। ਹਾਂਜੀ
ਤੇ ਇਹਦੀ ਮਤਲਬ ਹੁਣ ਆਪਾਂ ਨੇ ਕੀ ਡਿਮਾਂਡ ਰੱਖੀ ਹੈ ਇਹਦੀ? ਆਪਾਂ ਸੇਲ ਕਰਨਾ ਇਹ, ਤੁਹਾਡੀ ਵੀ ਮਜਬੂਰੀ ਹੈ, ਤੁਸੀਂ ਨੂੰ ਦੱਸਤਾ ਵੀ ਜਦੋਂ ਸਾਡੇ ਏਰੀਏ 'ਚ ਹੀ ਨਹੀਂ ਚੱਲ ਰਿਹਾ, ਫਿਰ ਇੰਨੇ ਪੈਸੇ ਲਾ ਕੇ ਫਿਰ ਆਪਾਂ ਖੜਾਉਣਾ ਵੀ ਕਾਹਦੇ ਵਾਸਤੇ ਆ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਨਾ? ਇਹਦੀ ਵੀਰੇ ਡਿਮਾਂਡ ਕੀ ਹੈ ਹੁਣ?
ਇਹਦੀ ਡਿਮਾਂਡ ਬਈ ਅਸੀਂ 28 ਲੱਖ ਰੁਪਏ ਰੱਖੀ ਸੀ।
28 ਲੱਖ ਰੁਪਈਆ।
ਹਾਂ, ਵਿੱਚੇ ਟਰੈਕਟਰ ਵਿੱਚੇ ਮਸ਼ੀਨ 28 ਲੱਖ ਰੁਪਏ ਰੱਖੀ।
ਓਕੇ, ਇਹਦੇ ਵਿੱਚ ਮਤਲਬ ਆਪਾਂ ਮਾਣ ਤਾਣ ਕਰਾਂਗੇ ਜਿਹੜਾ ਵੀ ਸੱਜਣ ਆਵੇ,
ਹਾਂਜੀ ਹਾਂਜੀ, ਚਲੋ ਕੋਈ ਨਹੀਂ, ਹਾਂ, ਮਾਣ ਤਾਣ ਕਰ ਦਾਂਗੇ, ਤੁਹਾਡੀ ਵੀਡੀਓ ਦੇਖ ਕੇ ਆਉਂਗਾ, ਉਹਦੀ ਵਧੀਆ ਮਾਣ ਤਾਣ ਕਰਾਂਗੇ ਉਹਦਾ।
ਆਉਣਗੇ ਜ਼ਰੂਰ, ਕਿਉਂਕਿ ਨਾ ਪੰਜਾਬ ਦੇ ਵਿੱਚ ਨਾ ਜੀ ਜਿਹੜੇ ਸੱਜਣ ਕਹਿ ਦਿੰਦੇ ਆ ਵੀ ਕੰਮ ਨਹੀਂ ਹੈਗਾ, ਬਹੁਤ ਸੱਜਣ ਇੱਥੇ ਆ ਜਿਨ੍ਹਾਂ ਤੋਂ ਕਾਰੋਬਾਰ ਸਮਝਦਾ ਨਹੀਂ, ਉਹ ਵਧਾਉਣ ਨੂੰ ਫਿਰਦੇ ਆ,
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਹਨਾ? ਤੇ ਉਹ ਇਸ ਕੰਮ ਦੇ ਪ੍ਰਤੀ ਨਾ ਜਿਵੇਂ ਕਹਿੰਦੀ ਵੀ ਧਿਆਨ ਰੱਖਦੇ ਆ ਵੀ ਯਾਰ ਅਸੀਂ ਹੋਰ ਕੰਮ ਵਧਾਉਣਾ।
ਹੁਣ ਸਾਡੇ ਸਿੰਗਲ ਰੋਜ਼ ਚੱਲਦੀ ਆ, ਦੇਖੋ ਆਹ ਇੱਕ ਖੜਾ ਆ
ਹੋਰ ਵਧਾਣਾ ਜੀ।
ਹਾਂਜੀ
69 69 ਦਾ ਸਾਹ ਖੜਾ ਜੀ PRD, ਇਹਦੇ ਨਾਲ
CRD ਖੜਾ ਆ।
ਹਾਂਜੀ,
ਕਲਾਸ ਚੱਲਦੀ ਹੈ ਜੀ। ਇੱਕ ਉਹ ਪਰੇ ਖੜਾ ਜੀ 855, ਉਹਦੇ ਮਗਰ ਵੀ ਕਲਾਸ ਚੱਲਦੀ ਹੈ ਜੀ। ਦੋ ਕਲਾਸਾਂ ਸਾਡੇ ਕੋਲ ਤੇ ਇੱਕ ਆ BSI।
ਠੀਕ ਹੈ ਜੀ। ਓਕੇ ਓਕੇ, ਠੀਕ ਹੈ ਜੀ।
ਹੁਣ ਚੱਲਦਾ ਹੀ ਨਹੀਂ, ਯਾਨੀ ਕਿ ਟੱਕ ਸਹੀ ਸਾਡੀ।
ਮਤਲਬ ਤਿੰਨ ਮਸ਼ੀਨਾਂ ਤੋਂ ਆਪਣੀ ਚੱਲਦੀਆਂ, ਚੌਥੀ ਇਹ ਖੜੀ ਆ।
ਹਾਂ,
ਚੌਥੀ ਖੜੀ ਹੈ।
ਓਕੇ, ਤੇ
500 ਘੰਟਾ ਭਾਜੀ ਕੁਛ ਵੀ ਨਹੀਂ ਹੁੰਦਾ, 500 ਘੰਟਾ ਲੋਕੀ ਘੁੰਮਣ ਫਿਰਨ ਚ ਕਰ ਦਿੰਦੇ ਆ।
ਮੈਂ ਕਿਹਾ ਜੀ ਆਹ ਤਾਂ ਕੰਡੀਸ਼ਨ ਹੀ ਦੱਸਦੀ ਆ ਨਾ, ਜਿਵੇਂ ਕਹਦੀਏ ਵੀ 95 ਪੈਸੇ ਤਾਂ ਟਾਇਰ ਪਏ ਨੇ ਟਰੈਕਟਰ ਦੇ, ਹਨਾ?
ਹਾਂਜੀ ਹਾਂਜੀ,
ਹਾਂਜੀ ਹਾਂਜੀ
ਜਮੇ ਹੀ ਨਵੇਂ ਟਰੈਕਟਰ ਹੈ ਤੇ ਵੱਡੀਆਂ ਹੱਬਾਂ ਦੇ ਵਿੱਚ ਆ,
ਹਾਂਜੀ
ਹਾਂ, ਇੱਕ ਹੱਥ ਟਰੈਕਟਰ ਚੱਲਿਆ ਵਾ, ਐ ਨਹੀਂ ਕਿ ਨਵੇਂ ਨਵੇਂ ਡਰਾਈਵਰ ਚੜੇ, ਇੱਕ ਹੱਥ ਡਰਾਈਵਰ ਨੇ ਮੇਰੇ ਹੱਥ ਚੱਲਿਆ ਵਾ ਇਹ ਟਰੈਕਟਰ।
ਹਨਾ? ਤੇ ਹਾਂ, ਤੁਹਾਡੇ ਹੱਥ ਹੀ ਚੱਲਿਆ ਹੋਇਆ।
ਹਾਂਜੀ ਹਾਂਜੀ, ਮੇਰੇ
ਓਕੇ, ਮਤਲਬ ਮਜਬੂਰੀ ਇਹ ਬਣ ਗਈ ਵੀ ਹੁਣ ਜਿਵੇਂ ਕਹਦੀ ਆਪਾਂ ਕੋਲੇ ਰਕਬਾ ਨਹੀਂ, ਏਰੀਆ ਨਹੀਂ ਇਹ
ਹਾਂਜੀ
ਰਕਬਾ ਆਇਆ ਨਹੀਂ।
ਜਿੱਥੇ ਇਹ ਚਲਾਈਏ ਇਹਨੂੰ ਖੁੱਲੇ ਡੁੱਲੇ ਬਾਣਾ ਚ, ਤੁਹਾਡੇ ਪਾਪੂਲਰ ਦੀ ਖੇਤੀ ਆ,
ਹਾਂ ਹਾਂ,
ਸਾਡੇ ਪਪੂਲਰ ਦੇ
ਹਨਾ? ਬਾਕੀ ਕੰਡੀਸ਼ਨ ਦੱਸਦੀ ਆ, ਲੈ ਤੂੰ ਬੰਪਰ ਤੋਂ ਲੈ ਕੇ ਨਾ ਜਿਵੇਂ ਕਹਦੀ weight ਤੋਂ ਲੈ ਕੇ ਸਾਰਾ ਚੈੱਕ ਕਰਵਾ ਦੇ, ਚ ਰੇਟ ਵੀ।
ਕੋਈ ਵੀ ਸਕਰੈਚ ਭਾਜੀ, ਕੋਈ ਗੱਲਬਾਤ ਨਹੀਂ ਏਦਾਂ ਦੀ।
ਹਾਂ, ਕੋਈ ਸਕ੍ਰੈਚ ਨਹੀਂ। ਵੱਡੀ ਗੱਲ ਤੁਹਾਨੂੰ ਹੋਰ ਦੱਸਦਾ ਕਿ ਬਾਈ ਹੋਰਾਂ ਨੇ ਆਹ ਸਾਈਡ ਦੇ ਵਿੱਚ ਹੁਣੀ ਕੱਢਿਆ, ਬਾਈ ਹੋਰੀ ਕਹਿੰਦੇ ਅੱਜ
ਉੱਥੇ।
ਇਹ ਵੀ ਮਸੀਂ ਕੱਢਿਆ।
ਹੂੰ,
ਤੇ ਉਦੋਂ ਦਾ ਅੰਦਰ ਹੀ ਖੜਾ ਤੇ ਵੇਟ ਬੂਟ ਸਾਰੇ ਦੇਖ ਲੈ ਨਾ, 50 ਕਿਲੋ ਵਾਲੇ ਵੇਟ ਲੱਗੇ ਹੋਏ ਆ ਇਹਦੇ, ਦੇਖ 50 ਕਿਲੋ ਵਾਲੇ ਵੇਟ ਹੈ।
ਹਾਂਜੀ ਹਾਂਜੀ
ਆਹ ਸਾਰਾ ਕਰਵਾ ਦੇ ਪਿੱਛੋਂ ਚੈੱਕ ਆ, ਦੇਖ ਪੰਪ ਪੰਪ ਕਿੰਨੇ ਮਜ਼ਬੂਤ ਲੱਗੇ ਹੋਏ ਨੇ ਟਰੈਕਟਰ ਦੇ। ਚਾਰ ਸਿਲੰਡਰ ਦੇ ਵਿੱਚ ਆ ਇਹ, ਹਨਾ?
ਹਾਂਜੀ ਹਾਂਜੀ,
ਦੇਖ ਵੀ 3 ਸਪੀਡ ਦੇ ਵਿੱਚ ਹੈ, ਯਾਨੀ ਕਿ ਪੂਰਾ ਯਾਰ ਘੈਂਟ ਕੰਮ ਹੈ।
3 ਸਪੀਡ।
ਤੇ ਜੇ ਕਿਸੇ ਸੱਜਣ ਨੇ ਮਿੱਤਰੋ ਇਹ ਮਸ਼ੀਨ ਕੰਪਲੀਟ ਸੈੱਟ ਦੇਣਗੇ ਨਾ ਬਾਈ, ਸਿੰਗਲ ਆਪਾਂ ਦੇਣਾ ਨਹੀਂ ਹਨਾ।
ਕੰਪਲੀਟ ਸੈੱਟ। ਨਹੀਂ ਨਹੀਂ,
ਤੇ ਬਾਈ ਹੋਰਾਂ ਦਾ ਆਪਣਾ ਕਢਵਾਇਆ ਹੋਇਆ ਨਗਦ ਕੈਸ਼ ਦਾ ਤੇ ਪੂਰੀ ਗਾਰੰਟੀ ਵਾਲਾ ਯਾਰ ਬਾਈ ਹੋਰਾਂ ਦਾ ਕੰਮ ਹੈ। ਮਤਲਬ ਸਮਝੌਤੇ ਵਾਲੇ ਬੰਦੇ ਨਹੀਂ ਵੀ ਕੋਈ ਕਹਿ ਦੇਣਗੇ ਮਿਸਤਰੀ ਚਾਲੂ ਜਿਹਾ ਕੰਮ ਕਰਕੇ ਦੇ, ਉਹ ਤਾਂ ਗੱਲ ਹੀ ਨਹੀਂ ਹੈਗੀ। ਤੇ ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਧਰਮੇ ਇਧਰੋਂ ਮਗਰਾੜਾਂ ਦੇ ਵਿੱਚੋਂ ਵੀ ਚੈੱਕ ਕਰਵਾ ਦੇ ਵੀਰੇ ਹਨਾ। ਤੇ ਪੂਰੀ ਐਂਡ ਗੱਲਬਾਤ ਆ ਯਾਰ ਹਨਾ। ਆ ਲੈ ਸਾਰਾ ਦੁਬਾਰੇ ਚੈੱਕ ਕਰਵਾ ਦੇ। ਤੇ ਪਿੰਡ ਆਪਣਾ ਆਦੇਸ਼ ਇਹ ਦੁਬਾਰੇ ਦੱਸ ਦਈਏ, ਮੁੱਤੋ ਨੇੜੇ ਪੈ ਜਾਂਦਾ ਬਲਾਚੌਰ।
ਮੁੱਤੋ ਪਿੰਡ ਜੀ, ਬਲਾਚੌਰ।
ਬਲਾਚੌਰ ਤੋਂ ਰੋਪੜ ਵਾਲੀ ਸੜਕ ਦੇ ਵਿਚਕਾਰ ਪਿੰਡ ਹੈ, ਨਹਿਰ ਦੇ ਕੰਢੇ ਤੇ ਆ ਹਨਾ।
ਹਾਂ, ਨਹਿਰ ਦੇ ਕੰਢੇ ਤੇ। ਹਾਂ,
ਓਕੇ, ਤੇ ਤੁਹਾਡਾ ਮੋਬਾਈਲ ਨੰਬਰ ਦੱਸਿਓ ਕਿਹੜਾ ਚੱਲਦਾ, ਮਤਲਬ ਜਿਹਦੇ ਉੱਪਰ ਬਾਈ ਹੋਰੀ ਤੁਹਾਡੇ ਨਾਲ ਸੰਪਰਕ ਕਰਨ।
9883 05077।
ਹਾਂਜੀ, ਓਕੇ ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂ, ਤੇ ਮੇਰਾ ਹੈ 83 600 49362।
ਤੁਹਾਡਾ ਨੰਬਰ ਵੀ ਦੱਸ ਦਿਓ। ਹਾਂਜੀ, ਓਕੇ। ਤੇ ਲੈ ਮਿੱਤਰੋ ਆਪਾਂ ਦੋਨੇ ਨੰਬਰ ਸਕਰੀਨ ਤੇ ਚਲਾਤੇ।
ਹਾਂਜੀ ਹਾਂਜੀ,
ਜੇ ਤੁਸੀਂ ਨੇ ਟਰੈਕਟਰ ਖਰੀਦਣਾ ਨਾ 9010 ਨਿਊ ਹਾਲੈਂਡ 2023 ਮਾਡਲ, ਫਸਟ ਓਨਰ ਦਾ, ਪੰਜਾਬ ਨੰਬਰ, ਤੇ ਸੰਪਰਕ ਕਰ ਲਿਓ। ਸਮੇਤ ਮਸ਼ੀਨ ਇਸੇ ਤਰ੍ਹਾਂ 28 ਲੱਖ ਰੁਪਏ ਡਿਮਾਂਡ ਆ ਨਾ ਬਾਈ ਮੌਕੇ ਤੇ।
28 ਲੱਖ ਰੁਪਏ।
ਜਿੱਦਾਂ ਮਰਜ਼ੀ ਅੱਖਾਂ ਬੰਦ ਕਰਕੇ ਚਲਾਣ ਆਪਣਾ।
ਠੀਕ ਹੈ ਜੀ, ਪੂਰੀ ਫੁੱਲ ਤਸੱਲੀ ਵਾਲਾ ਕੰਮ ਆ ਯਾਰ।
ਹੂੰ।
ਬਾਕੀ ਮੌਕੇ ਤੇ ਮਾਣ ਤਾਣ ਹੋ ਜੂ, ਕਰੋ ਸੰਪਰਕ।